ਤੇ ਦੋ ਤਿੰਨ ਜਿਹੜੀਆਂ ਗੱਲਾਂ ਹੈਗੀਆਂ, ਮੁੱਦੇ ਬਹੁਤ ਜਾਣੀ ਕਿ ਸਰਗਰਮ ਆ, ਭਖੇ ਵੇ ਆ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਤੇ ਸਰਕਾਰ ਦੇ ਵਿੱਚ ਕਾਫੀ ਉਥਲ-ਪੁਥਲ ਹੋਇਆ ਪਿਆ। ਦੋ ਧੜਿਆਂ ਦੇ ਵਿੱਚ ਜਿਹੜੀ ਸਰਕਾਰ ਵੰਡੀ ਗਈ ਆ ਅਮਰੀਕਾ ਦੀ, ਤੇ ਕਿਹੜੀ ਚੀਜ਼ ਕਰਕੇ ਕੀ ਰੌਲਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬਾਈ ਜੀ ਦਾ ਸਵਾਗਤ ਕਰ ਲਈਏ। ਬੋਪਰਾਏ ਸਾਹਿਬ, ਸਵਾਗਤ ਆ ਜੀ।
ਹਾਂਜੀ, thank you ਜੀ, ਧੰਨਵਾਦ ਤੇ ਅਹ, ਸਾਰੇ ਸੁਣ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁ- ਸ਼ੁਕਰੀਆ। ਬੋਪਰਾਏ ਸਾਹਿਬ, ਮੈਨੂੰ ਦੱਸੋ ਵੀ ਜਿਵੇਂ ਹੁਣ ਦੋ ਤਿੰਨ ਮੁੱਦੇ ਭਖੇ ਹੋਏ ਆ, ਤੇ ਸਭ ਨਾਲੋਂ ਜਿਹੜਾ ਮੁੱਦਾ ਭਖਿਆ ਵਾ ਵੀ ਇਮੀਗ੍ਰੇਸ਼ਨ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਬਹੁਤ ਛੇਤੀ ਤੇ ਬਹੁਤ ਵੱਡੀਆਂ ਵੱਡੀਆਂ ਫੇਰ ਬਦਲ ਹੋ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਵੀ ਐਂ ਤਾਂ ਫਿਰ ਲੀਗਲ ਸਟੇਟਸ ਵਾਲੇ ਬੰਦਿਆਂ ਨੂੰ ਵੀ ਸਰਕਾਰ ਦੀ ਕੱਢਣ ਦੀ ਤਿਆਰੀ ਹੈ।
ਹਾਂਜੀ, ਇਹ ਪ੍ਰੈਜ਼ੀਡੈਂਟ ਜਿਹੜੇ ਟਰੰਪ ਨੇ, ਇਹਨਾਂ ਦੀ ਗਵਰਨਮੈਂਟ ਦਾ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੇਨ ਮੋਟਿਵ ਸੀ ਵੀ ਇਮੀਗ੍ਰੇਸ਼ਨ ਨੂੰ ਸਭ ਤੋਂ ਜ਼ਿਆਦਾ ਘੱਟ ਕੀਤਾ ਜਾਵੇ, ਲੀਗਲ ਨੂੰ ਵੀ ਤੇ ਇਲੀਗਲ ਨੂੰ ਵੀ।
ਜੀ ਜੀ
ਪਹਿਲਾਂ ਉਹਨਾਂ ਦਾ ਟਾਰਗੇਟ ਇਲੀਗਲ ਜ਼ਿਆਦਾ ਲੋਕ ਸੀ
ਜੀ
ਤੇ ਉਹ ਤੇ ਉਹਨਾਂ ਦਾ ਡੈਪੋਟੇਸ਼ਨ ਵਾਲਾ ਕੰਮ ਚੱਲਦਾ ਹੀ ਪਿਆ ਵਾ, ਪਰ ਨਾਲ ਦੀ ਨਾਲ ਉਹਨਾਂ ਨੇ ਹੁਣ ਇਸ ਵੇਲੇ ਕੁਝ ਲੋਕ ਜਿਨ੍ਹਾਂ ਨੂੰ ਟੈਂਪਰੇਰੀ ਪ੍ਰੋਟੈਕਸ਼ਨ ਦੇ ਦਿੱਤੀ ਗਈ ਸੀ ਇਮੀਗ੍ਰੇਸ਼ਨ ਦੇ ਵਿੱਚ, ਨਾ ਉਹ ਮਤਲਬ ਪੱਕਿਆਂ 'ਚ ਨਾ ਕੱਚਿਆਂ 'ਚ, ਇੱਕ ਹਿਸਾਬ ਦੇ ਪੱਕੇ ਵੱਲ ਕਹਿ ਸਕਦੇ ਆ ਵੀ ਸੱਤਰ ਪਰਸੈਂਟ ਮਤਲਬ ਉਹਨਾਂ ਕੋਲ ਪ੍ਰੋਟੈਕਸ਼ਨ ਹੈਗੀ ਸੀ ਵੀ ਉਹ ਡਿਪੋਰਟ ਨਹੀਂ ਸੀ ਹੋ ਸਕਦੇ।
ਜੀ ਠੀਕ ਹੈ। ਜੀ।
ਉਹਨਾਂ ਨੂੰ ਹੁਣ ਸਰਕਾਰ ਕੁਝ ਲਾਲਚ ਦੇ ਕੇ, ਕੁਝ ਈਵਨ ਕਈ ਕੇਸਾਂ 'ਚ ਮੈਂ ਸੁਣਿਆ ਵੀ ਉਹਨਾਂ ਨੂੰ ਟਿਕਟ ਤੱਕ ਤੇ ਪੈਸੇ ਦੇ ਕੇ ਮਤਲਬ ਕੁਝ ਮਤਲਬ ਉਹਨਾਂ ਨੂੰ ਭੇਜਣਾ ਚਾਹੁੰਦੇ ਨੇ
ਜੀ ਜੀ ਜੀ
ਤਾਂ ਕਿ ਉਹ ਆਪਣੇ ਆਪ ਨੂੰ ਸੈਲਫ ਡਿਪੋਰਟ ਕਰ ਜਾਣ।
ਜੀ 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 ਮੇਰੇ ਹਿਸਾਬ ਨਾਲ ਪੰਜ- ਪੰਜਾਬੀ ਬੰਦਾ ਤਾਂ ਕੋਈ ਵੀ ਰਾਜੀ ਨਹੀਂ ਹੋਊਗਾ ਸੈਲਫ ਡਿਪੋਰਟ ਹੋਣ ਵਾਸਤੇ।
ਤੇ ਇਸ ਪੰਜਾਬੀ ਬੰਦੇ ਅਹ, ਵੇਖੋ, ਜੇ ਤੇ ਕੋਈ ਸੁਲਝੇ ਹੋਏ ਨੇ, ਜਿਨ੍ਹਾਂ ਨੂੰ ਥੋੜੀ ਬਹੁਤੀ ਨੌਲੇਜ ਆ ਕਰੰਟ ਸਿਚੁਏਸ਼ਨ ਦੀ ਵੀ ਇਸ ਵੇਲੇ ਜਾਨ 'ਚ ਹੀ ਭਲਾਈ ਆ, ਹੋਣਗੇ ਕੋਈ ਪੰਜ ਦਸ ਪਰਸੈਂਟ ਜਿਹੜੇ ਕਿ ਜਿਨ੍ਹਾਂ ਨੂੰ ਪਤਾ ਹੋਊਗਾ ਵੀ ਜਾਨ 'ਚ ਫਾਇਦਾ ਆ ਤੇ ਕਿਉਂ ਕਿਉਂਕਿ ਉਹ ਬਚੇ ਰਹਿਣਗੇ ਉਹਨਾਂ ਦੇ ਜਿਹੜੇ ਪੇਪਰਸ ਨੇ।
ਜੀ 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 ਠੀਕ ਹੈ ਜੀ।
ਤੇ ਇਹ ਇਹ- ਇਹਨਾਂ ਨਾਲ ਸਭ ਤੋਂ ਵੱਡੀ ਗੱਲ ਹੋਊਗੀ ਵੀ ਉਹ ਯੂ ਐਸ ਗਵਰਨਮੈਂਟ ਦੀ ਸਹਿਮਤੀ ਦੇ ਨਾਲ ਉਹ ਗਏ ਨੇ।
ਜੀ ਜੀ
ਤੇ ਇਹ ਜਿਹੜੇ ਲੋਕ ਨੇ, ਜਿਹੜਾ ਬੰਦਾ ਸਹੀ ਚੱਲਦਾ ਉਹਨੂੰ ਬਹੁਤ ਜ਼ਿਆਦਾ ਉਹਦੀ ਰਿਸਪੈਕਟ ਵੀ ਕਰਦੇ ਨੇ।
ਜੀ ਜੀ ਨਹੀਂ, ਉਹ ਕਹਿ ਰਹੇ ਸੀ, ਟਰੰਪ ਦੀ ਸਟੇਟਮੈਂਟ ਸੀ ਵੀ ਅਸੀਂ ਜਿਹੜਾ ਜਾਊਗਾ ਸੈਲਫ ਡਿਪੋਰਟ ਹੋ ਕੇ, ਉਹਨੂੰ ਵਾਪਸ ਲੈ ਕੇ ਆਉਣ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ।
ਹਾਂ, ਇਨ ਫਿਊਚਰ ਜੇ ਉਹਦੇ ਕੋਲ ਕੋਈ ਇਹੋ ਜਿਹੇ ਐਕਸਟਰਾਆਰਡਨਰੀ ਸਕਿੱਲਸ ਨੇ ਜਾਂ ਉਹਦਾ ਯੂ ਐਸ ਗਵਰਨਮੈਂਟ ਨੂੰ ਬਹੁਤ ਉਹਦੇ ਆਉਣ ਦਾ ਫਾਇਦਾ ਆ, ਫਿਰ ਉਹ ਹ- ਹਰ ਹਾਲਤ 'ਚ ਕੋਸ਼ਿਸ਼ ਕਰਨਗੇ, ਕਿਉਂਕਿ ਯੂ ਐਸ ਗਵਰਨਮੈਂਟ ਦੇ ਵਿੱਚ ਪਹਿਲਾਂ ਵੀ ਅਹ, ਜਿਹੜੇ ਮਾਹਰ ਨੇ ਜਾਂ ਜਿਹੜੇ ਆਪਣੀ ਫੀਲਡ ਦੇ ਵਿੱਚ ਕੁਝ ਐਕਸਟਰਾਆਰਡਨਰੀ ਨੇ, ਉਹਨਾਂ ਨੂੰ ਵੀਜ਼ੇ ਹੱਸ ਕੇ ਦਿੰਦੇ ਨੇ।
ਜੀ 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 ਇੱਕ ਬੋਪਾਰਾਏ ਸਾਹਿਬ, ਜਿਹੜੇ ਸਲਵਾਡੋਰ ਦਾ ਇੱਕ ਬੰਦਾ ਜਿਹੜਾ ਇਹਨਾਂ ਨੇ ਰੀਸੈਂਟ ਡਿਪੋਰਟ ਕੀਤਾ, ਜਿਹਦੀ ਘਰ ਵਾਲੀ ਯੂ ਐਸ ਸਿਟੀਜ਼ਨ ਆ, ਸ਼ਾਇਦ ਆਪਦਾ ਵੀ ਉਹਦਾ ਲੀਗਲ ਸਟੇਟਸ ਸੀ, ਉਸ ਚੀਜ਼ ਨੂੰ ਲੈ ਕੇ ਜਿਹੜਾ ਕਾਫੀ ਰੌਲਾ ਅਮਰੀਕਾ ਦੇ ਵਿੱਚ ਪੈ ਰਿਹਾ।
ਹੂੰ ਹਾਂਜੀ
ਈਵਨ ਕਿ ਸਰਕਾਰ ਵੀ ਦੋ ਧੜਿਆਂ ਦੇ ਵਿੱਚ ਹੋ ਗਈ ਆ, ਇੱਕ ਧੜਾ ਉਹਨੂੰ ਸਪੋਰਟ ਕਰ ਰਿਹਾ, ਇੱਕ ਧੜਾ ਉਹਨੂੰ ਜਿਹੜਾ ਡਿਪੋਰਟੇਸ਼ਨ ਦਾ ਫੈਸਲਾ ਉਹਨੂੰ ਸਹੀ ਠਹਿਰਾ ਰਿਹਾ। ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇੰਨਾ ਰੌਲਾ ਜਿਹੜਾ ਹੈਗਾ ਪੈ ਰਿਹਾ ਇਸ ਟਾਈਮ?
ਹਾਂਜੀ ਇਹ ਜਿਹੜਾ ਇਨਸਾਨ ਹੈ, ਜਿਹੜਾ ਬੰਦਾ ਜਿਹਦੇ ਨੂੰ ਲੈ ਕੇ ਰੌਲਾ ਪੈ ਰਿਹਾ, ਇਹ ਅਬਰੀਕੋ ਗਾਰਸੀਆ ਨਾਮ ਦਾ ਕੋਈ ਅਹ, ਇਨਸਾਨ ਹੈ ਜਿਹੜਾ ਕਿ ਸਲਵਾਡੋਰ ਦਾ ਨਾਗਰਿਕ ਆ ਤੇ ਬੇਸਿਕਲੀ ਇਹ ਸਲਵਾਡੋਰ ਤੋਂ ਸੀ ਤੇ ਇਸ ਵੇਲੇ ਮੌਜੂਦਾ ਕਰੰਟ ਵਿੱਚ ਇਹ ਮੈਰੀਲੈਂਡ ਸਟੇਟ ਦੇ ਵਿੱਚ ਰਹਿ ਰਿਹਾ ਸੀ।
ਜੀ। ਜੀ।
ਇਸ ਦੀ ਵਾਈਫ ਯੂ ਐਸ ਸਿਟੀਜ਼ਨ ਆ।
ਜੀ।
ਤੇ ਇਹ ਇਹਨੂੰ ਲੈ ਕੇ ਕਾਫੀ ਮੀਡੀਆ ਦੇ ਵਿੱਚ ਕੋਰਟਸ ਲੈਵਲ ਤੱਕ ਬਹੁਤ ਰੌਲਾ ਚਰਚਾ ਛਿੜੀ ਹੋਈ ਆ।
ਜੀ।
ਇਹਨੂੰ ਜਿਹੜੀ ਸਰਕਾਰ ਆ ਇੱਕ ਗੈਂਗ ਮੈਂਬਰ ਵੀ ਕਹਿ ਚੁੱਕੀ ਹੈ, ਕਿਉਂਕਿ ਤੁਹਾਨੂੰ ਮੈਂ ਕੁਝ ਪੋਡਕਾਸਟਾਂ 'ਚ ਪਹਿਲਾਂ ਦੱਸਿਆ ਸੀ ਨਾ ਵੀ ਇਹ ਜਿਹੜੇ ਡਰੱਗ ਕਾਰਟਲਸ ਨੇ ਇਹਨਾਂ ਨੂੰ ਮਤਲਬ ਟੈਰੋਰਿਸਟ ਦਾ ਦਰਜਾ ਦੇਣ।
ਜੀ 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 ਅੱਤਵਾਦੀ ਲਿਸਟ 'ਚ ਇਹਨਾਂ ਨੇ ਪਾਇਆ, ਹਾਂਜੀ।
ਹਾਂ, ਉਸ ਉਸੇ ਨੂੰ ਲੈ ਕੇ ਇਹਨਾਂ ਇਸ ਸ਼ਖਸ ਨੂੰ ਐਮ ਐਸ ਥਰਟੀਨ ਕੋਈ ਗੈਂਗ ਆ, ਉਹਦਾ ਮੈਂਬਰ ਮੰਨਦੇ ਆ ਤੇ ਇਹਨੂੰ ਇੱਕ ਪਬਲਿਕ ਸੇਫਟੀ ਦਾ ਥ੍ਰੈਟ ਤੇ ਇੱਕ ਟੈਰੋਰਿਸਟ ਮੰਨਦੇ ਸੀ ਤੇ ਇਹਨੂੰ ਮਤਲਬ ਉਹਨਾਂ ਨੇ ਡਿਪੋਰਟ ਕੀਤਾ ਆ।
ਓਕੇ ਜੀ। ਠੀਕ ਹੈ। ਠੀਕ ਹੈ। ਜੀ।
ਡਿਪੋਰਟ ਕਰਕੇ ਇਹਨੂੰ ਇੱਕ ਵੈਨਜ਼ੂਏਲਾ ਦੀ ਬੜੀ ਮਤਲਬ ਉੱਥੇ ਕੋਈ ਖਤਰਨਾਕ ਪ੍ਰਿਜ਼ਨ ਹੈ, ਉੱਥੇ ਭੇਜਿਆ ਵਾ।
Okay okay.
ਤੇ ਇਹਨੂੰ ਭੇਜਤਾ। ਇਹਦੇ ਭੇਜਣ ਤੋਂ ਬਾਅਦ ਇਹਦੀ ਜਿਹੜੀ ਵਾਈਫ ਜਿਹੜੀ ਯੂ ਐਸ ਸਿਟੀਜ਼ਨ ਸੀ, ਉਹਨੇ ਆਪਣੇ ਜਿਹੜੇ ਹੈਗੇ ਆ ਹਲਕੇ ਦੇ ਮਤਲਬ ਮੰਤਰੀ ਵੈਨ ਹੋਲਨ, ਉਹਨਾਂ ਨਾਲ ਗੱਲਬਾਤ ਕੀਤੀ ਵੀ ਇਹ ਬਿਲਕੁਲ ਹੀ ਗਲਤ ਸਟੈਪ ਲਿਆ ਗਿਆ ਸਰਕਾਰ।
ਓਕੇ। ਗਲਤ ਹੈ। ਜੀ ਜੀ।
ਹਾਂ, ਇਸ ਤੋਂ ਬਾਅਦ ਜਿਹੜਾ ਵੈਨ ਹੋਲਨ ਸੀ, ਇਹ ਆਪਣੇ ਖਰਚੇ ਦੇ ਉੱਤੇ ਉੱਥੇ ਉਹਨੂੰ ਮਿਲ ਕੇ ਆਇਆ ਉਸ ਬੰਦੇ ਨੂੰ, ਅਬਰੀਕੋ ਗਾਰਸੀਆ ਨੂੰ, ਵੈਨਜ਼ੂਏਲਾ ਵਿੱਚ ਜਾ ਕੇ ਉਸੇ ਪ੍ਰਿਜ਼ਨ 'ਚ।
ਠੀਕ ਹੈ।
ਤੇ ਇਹ ਕਹਿੰਦਾ ਪਿਆ ਹੈ ਕਿ ਮੈਂ ਇਹਦੇ ਅਬਰੀਗੋ ਲਈ ਸਟੈਂਡ ਨਹੀਂ ਲੈ ਰਿਹਾ, ਮੈਂ ਸਟੈਂਡ ਲੈ ਰਿਹਾ ਵਾਂ ਯੂ ਐਸ ਦੇ ਕਨਸਟੀਟਿਊਸ਼ਨ ਸੰਵਿਧਾਨ ਦਾ, ਤੇ ਜਿਹੜੇ ਵੀ ਸੰਵਿਧਾਨ ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਦੇ ਕੁਝ ਰਾਈਟਸ ਨੇ, ਉਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ ਮੈਂ ਤਾਂ ਕਰਕੇ ਇਹਦੀ ਸਪੋਰਟ ਕਰਦਾ ਪਿਆ ਇਸ ਬੰਦੇ ਦੀ।
ਹੂੰ। ਜੀ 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 ਜੀ।
ਤੇ ਇਸ ਦਾ ਜਿਹੜਾ ਤੋੜ ਆ, ਜਿਹੜੇ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਸਭ ਤੋਂ ਜਿਹੜੇ ਕਿ ਮੇਨ ਬਾਰਡਰ ਕਜ਼ਾਰ, ਅੱਗੇ ਵੀ ਗੱਲ ਕਰਦੇ ਰਹੇ, ਖਤਰਨਾਕ ਸ਼ਖਸ ਜਿਹੜੇ ਟੌਮ ਹੋਮਨ, ਜਿਹੜੇ ਕਿ ਬਹੁਤ ਸਖਤ ਕਿਸਮ ਦੇ ਆਫੀਸਰ ਨੇ, ਉਹ ਬਹੁਤ ਜ਼ਿਆਦਾ ਇਹਨੂੰ ਕ੍ਰਿਟੀਸਾਈਜ਼ ਕਰਦੇ ਪਏ ਨੇ ਸੈਨੇਟਰ ਨੂੰ, ਜਿਹੜਾ ਕ੍ਰਿਸ ਵੈਨ ਹੋਲਨ ਹੈ, ਉਹਦੇ ਟ੍ਰਿਪ ਨੂੰ ਲੈ ਕੇ।
ਜੀ। ਜੀ। ਜੀ।
ਉਹ ਕਹਿੰਦੇ ਆ ਵੀ ਵੇਖੋ, ਇਹ ਗਿਆ ਆ ਇਹ ਬੰਦਾ ਉਸ ਬੰਦੇ ਨੂੰ ਮਿਲਣ ਤੇ ਆਪਣੇ ਪੈਸੇ ਤੇ ਨਹੀਂ ਗਿਆ, ਇਹ ਜਿਹੜੇ ਟੈਕਸ ਪੇਅਰ ਨੇ, ਜਿਹੜੇ ਯੂ ਐਸ ਏ ਦੇ ਟੈਕਸ ਪੇਅਰ ਆ, ਸਰਕਾਰੀ ਖਰਚੇ ਤੇ ਜਾ ਕੇ ਟਰੈਵਲ ਕਰਦਾ ਪਿਆ ਵਾ ਤੇ ਅਲਟੀਮੇਟਲੀ ਇਹ ਸਾਡਾ ਖਾ ਕੇ, ਸਾਡਾ ਪੀ ਕੇ ਤੇ ਮਤਲਬ ਸਾਡੇ ਹੀ ਉਲਟ ਚੱਲ ਰਿਹਾ ਵਾ।
ਹੂੰ। ਹੂੰ। ਹਾਂ, ਵੀ ਸਾਡੀ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਇਹ ਆਵਾਜ਼ ਉਠਾ ਰਿਹਾ।
ਹਾਂ, ਆਵਾਜ਼ ਚੁੱਕਦਾ ਪਿਆ ਵਾ।
ਹੂੰ।
ਤੇ ਉਹ ਉਹ ਟੌਮ ਹੋਮਨ ਦਾ ਕਹਿਣਾ ਹੈ ਕਿ ਅਸੀਂ ਬਿਲਕੁਲ ਇਹ ਸਹੀ ਸਟੈਪ ਲਿਆ ਵਾ, ਆਪਣੇ ਯੂ ਐਸ ਏ ਨੂੰ ਇਸ ਇਨਸਾਨ ਤੋਂ ਖਤਰਾ ਸੀ ਤੇ ਇੱਕ ਐਮ ਐਸ ਤੇਰਾਂ ਗੈਂਗ ਦੇ ਨਾਲ ਰਿਲੇਟਡ ਇੱਕ ਬੰਦਾ ਆ, ਤੇ ਇਸ ਕਰਕੇ ਜੋ ਡੋਨਲਡ ਟਰੰਪ ਨੇ ਤੇ ਸਾਡੀ ਸਰਕਾਰ ਨੇ ਫੈਸਲਾ ਕੀਤਾ ਬਿਲਕੁਲ ਠੀਕ ਸੀ।
ਹੂੰ। ਹੂੰ ਜੀ ਜੀ
ਜਿਹੜਾ ਏਲੀਅਨ ਐਨੀਮੀ ਐਕਟ ਇਹਨਾਂ ਨੇ ਇਨਵੋਕ ਕੀਤਾ, ਉਹਦੇ ਅੰਡਰ ਇਹ ਕਹਿ ਰਿਹਾ ਵੀ ਆਪਾਂ ਬਿਲਕੁਲ ਸਹੀ ਸਟੈਪ ਲਿਆ, ਕੋਈ ਵੀ ਇਹ 'ਚ ਗਲਤੀ ਨਹੀਂ ਕੀਤੀ।
ਜੀ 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 ਨਹੀਂ, ਇਹ ਮੈਟਰ ਫਿਰ ਸੁਪਰੀਮ ਕੋਰਟ ਵੀ ਗਿਆ ਹੈਗਾ?
ਹਾਂਜੀ ਹਾਂਜੀ, ਸੁਪਰੀਮ ਕੋਰਟ ਵੀ ਗਿਆ ਆ, ਕਾਫੀ ਹੁਣ ਰੌਲਾ ਪੈ ਰਿਹਾ ਵਾ। ਈਵਨ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਹੈ, ਉਹਨੇ ਆਪਣੀ ਮਿਸਟੇਕ ਵੀ ਮੰਨ ਲਈ ਆ ਇਸ ਮਸਲੇ 'ਚ ਲੈ ਕੇ ਸੁਪਰੀਮ ਕੋਰਟ ਦੇ ਵਿੱਚ।
ਓਕੇ।
ਮਤਲਬ ਉੱਥੇ ਇਹਨਾਂ ਨੇ ਕਿਹਾ ਸਾਡੇ ਕੋਲ ਗਲਤੀ ਹੋਈ ਹੈ, ਇਹਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ।
ਹੂੰ
ਸੋ ਇਸ ਸ਼ਖਸ ਨੂੰ ਲੈ ਕੇ ਬਹੁਤ ਹੀ ਹਾਈ ਲੈਵਲ ਤੇ ਹਾਈ ਪ੍ਰੋਫਾਈਲ ਕੇਸ ਹੈ ਇਸ ਵੇਲੇ ਕਰੰਟ, ਕਿਸੇ ਵੀ ਮੀਡੀਆ ਆਊਟਲੈਟ ਜਿਹੜੇ ਮੇਨ ਮੇਨ ਨੇ।
ਜੀ। ਇਹ ਦੇਖੋ, ਇਹ ਤਾਂ ਫਿਰ ਸਿੱਧਾ ਜਿਹੜੇ ਬੰਦੇ ਸਿਟੀਜ਼ਨ ਆ ਜਾਂ ਜਿਹਨਾਂ ਦਾ ਲੀਗਲ ਸਟੇਟਸ ਆ, ਜਿਹੜੇ ਉਹਨਾਂ ਦੇ ਰਾਈਟਸ ਆ, ਉਹਨਾਂ ਤੇ ਸ਼ਰੇਆਮ ਡਾਕਾ ਹੈ। ਫਿਰ ਤਾਂ ਬੰਦਾ ਕੋਈ ਸੇਫ ਹੀ ਨਹੀਂ, ਫਿਰ ਤਾਂ ਡਿਕਟੇਟਰਸ਼ਿਪ ਹੋ ਗਈ, ਜਿਹਨੂੰ ਮਰਜ਼ੀ ਤੁਸੀਂ ਫੜ ਕੇ ਬਾਹਰ ਕੱਢ ਦਿਓ, ਵੀ ਉਹਦੀ ਕੋਈ ਸੁਣਵਾਈ ਨਹੀਂ ਗੀ।
ਹਾਂਜੀ ਹਾਂਜੀ, ਅਲਟੀਮੇਟਲੀ ਵੇਖੋ ਦੁਨੀਆ ਤੇ ਉਹੀ ਆ, ਦੁਨੀਆ ਪਿੱਛੋਂ ਜੋ ਚੱਲਦੀ ਆ ਰਹੀ ਸੀ, ਥੋੜਾ ਬਹੁਤਾ ਇਹ ਹੋ ਗਏ ਸੀ ਲੀਨੀਅੰਟ, ਲੀਨੀਅੰਟ ਵੀ ਕਾਹਦੇ ਕਾਨੂੰਨਾਂ 'ਚ ਬੱਝੇ ਸੀ।
ਜੀ।
ਇਹ ਚਿੱਟੀ ਚਮੜੀ ਦਾ ਤੇ ਦੂਜੀਆਂ ਚਮੜੀਆਂ ਦਾ ਜਿਹੜਾ ਕਲੈਸ਼ ਆ, ਇਹ ਸਦੀਆਂ ਤੋਂ ਚੱਲਦਾ ਆ ਤੇ ਚੱਲਦਾ ਹੀ ਰਹਿਣਾ ਵਾ।
ਹੂੰ
ਤੇ ਇਹ ਕਹਿੰਦੇ ਆ ਵੀ ਇਹ ਹੁਣ ਜਿਹੜੇ ਦੂਜੇ ਆਏ ਆ, ਇਹ ਆਪਣੇ ਆਪ ਨੂੰ ਕਹਿੰਦੇ ਆ ਵੀ U S A land of immigrant ਆ, ਵੀ ਇੱਥੇ ਜਿਹੜੇ ਮੂਲ ਲੋਕ ਸੀ ਉਹਨਾਂ ਨੂੰ ਤੇ ਤੁਸੀਂ ਖਤਮ ਕੀਤਾ ਆ, ਤੁਸੀਂ ਵੀ ਆਏ ਜੇ ਹਨਾ ਆ ਕੇ, ਤੇ ਇਹ ਸਾਰੇ ਆ ਸਕਦੇ ਇੱਥੇ।
ਹਾਂ।
ਪਰ ਉਹ ਕਹਿੰਦੇ ਨਹੀਂ ਨਹੀਂ, ਸਾਡੇ ਆਉਣ 'ਚ ਤੁਹਾਡੇ ਆਉਣ 'ਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਅਸੀਂ ਆਏ ਸੀ ਤੇ ਇਸ ਕੰਟਰੀ ਨੂੰ ਬਿਲਡ ਕੀਤਾ, ਮਿਹਨਤ ਕੀਤੀ, ਅਮਰੀਕਾ ਐਵੇਂ ਨਹੀਂ ਸੁਪਰ ਪਾਵਰ ਬਣਿਆ, ਪਰ ਤੁਹਾਡੇ ਆਉਣ ਨਾਲ ਤੇ ਬੇੜਾ ਹੀ ਗਰਕ ਹੋ ਗਿਆ।
ਹਾਂ। ਹੂੰ
ਸਾਰਾ ਕੁਛ ਹੀ ਅਮਰੀਕਾ ਡਿਕਲਾਈਨ ਵੱਲ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਉਹ ਕਹਿੰਦੇ ਨੇ ਬੰਦਿਆਂ ਦੀ
ਇਹ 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 ਐਲੀਗੇਸ਼ਨ ਕਾਲੇ ਲੋਕਾਂ ਤੇ ਲਾਉਂਦੇ ਆ?
ਕਾਲਿਆਂ ਤੇ ਤੇ ਕਾਲਿਆਂ ਤੇ ਕੀ ਲਾਉਣਾ, ਕਾਲਿਆਂ ਨੂੰ ਤੇ ਵੇਖੋ ਇਹਨਾਂ ਆਪ ਲਿਆਂਦਾ ਸੀ ਕੰਮ ਕਰਨ ਲਈ ਹਨਾ, ਕਿਉਂਕਿ ਉਹ ਸਰੀਰ ਦੇ ਤਗੜੇ ਸੀ ਤੇ ਉਹਨਾਂ ਕੋਲ ਤੇ ਕੰਮ ਲੈਂਦੇ ਸੀ, ਉਹਨਾਂ ਨੂੰ ਤਾਂ ਨਹੀਂ ਕੁਛ ਕਹਿੰਦੇ ਕਿਉਂਕਿ ਉਹਨਾਂ ਨੂੰ ਇੱਕ ਨੁਕਰੇ 'ਚ ਲਾਇਆ, ਉਹ ਨਾ ਜਿੱਦਾਂ ਦੇ ਹੈਗੇ ਉਹ ਰਹੀ ਜਾਂਦੇ ਨੇ।
ਹਾਂਜੀ। ਜੀ ਜੀ।
ਆਹ ਜਿਹੜੇ ਹੁਣ ਇਸ ਵੇਲੇ ਮਾਸ ਇਮੀਗ੍ਰੇਸ਼ਨ ਹੋਣ ਦੇ ਕਰਕੇ ਸਾਰੀਆਂ ਇਕੋਨਮੀ ਜਿਹੜੀ ਢੇਰ ਹੋਣ ਕੰਢੇ ਆ ਵੀ ਇੰਨੇ ਲੋਕ ਆ ਗਏ ਨੇ, ਇੰਨੇ ਸਰਕਾਰ ਦੇ ਕੋਲ ਹੈ ਨਹੀਂ ਗੇ ਰਿਸੋਰਸਸ ਉਹਨਾਂ ਸਾਰਿਆਂ ਨੂੰ ਇੱਕ ਵਧੀਆ ਲਾਈਫ ਦੇ ਸਕਣ।
ਜੀ ਜੀ।
ਤੇ ਇਸ ਇਹਨਾਂ ਨੂੰ ਲੈ ਕੇ ਨਾਲੇ ਉਹ ਕਹਿੰਦੇ ਕੁਆਲਿਟੀ ਨਹੀਂ ਹੈਗੀ, ਇਹ ਕੋਈ ਚੰਗੇ ਲੋਕ ਨਹੀਂ ਆ ਰਹੇ।
ਅੱਛਾ।
ਕਹਿੰਦੇ ਆ ਵੀ ਰੇਸ ਦੇ ਵਿੱਚ ਵੀ ਫਰਕ ਹੁੰਦਾ ਆ।
ਹੂੰ
ਰੇਸ ਦੇ ਵਿੱਚ ਫਰਕ ਇਹ ਆ ਵੀ ਕੁਛ ਰੇਸਾਂ ਜਿਹੜੀਆਂ ਨੇ ਉਹ ਸੁਪੀਰੀਅਰ ਨੇ, ਉਹ ਤਰੱਕੀ ਪਸੰਦ ਨੇ, ਉਹ ਗਾਂਹ ਵਧੂ ਨੇ,
ਜੀ।
ਤੇ ਕੁਛ ਰੇਸਾਂ ਨੇ ਜਿਹੜੀਆਂ ਸੁਪੀਰੀਅਰ ਨਹੀਂ ਹੈਗੀਆਂ, ਮੰਨ ਲਓ ਬੈਕਵਰਡ ਨੇ, ਰੱਬ ਨੂੰ ਮੰਨਣ ਵਾਲੇ ਨੇ, ਪਿੱਛੇ ਨੂੰ ਸੋਚਣ ਵਾਲੇ ਨੇ, ਮਤਲਬ ਗਾਂਹ ਜਾਣਾ ਹੀ ਨਹੀਂ ਚਾਹੁੰਦੇ।
ਜੀ।
ਤੇ ਉਹ ਇਹ ਬੇਸਿਕਲੀ ਰੇਸ ਕਲੈਸ਼ ਆ। ਈਵਨ ਹਿਟਲਰ ਦੇ ਕੋਲ ਜਦੋਂ ਆਪਣੇ, ਮੈਂ ਚਲੋ ਆਫ ਟਰੈਕ ਹੋ ਜਾਣਾ ਥੋੜਾ, ਹਿਟਲਰ ਦੇ ਕੋਲ ਜਦੋਂ ਸੁਭਾਸ਼ ਚੰਦਰ ਬੋਸ ਗਿਆ ਸੀ ਨਾ ਆਜ਼ਾਦੀ ਲਈ ਵੀ ਸਾਡੇ ਕੰਟਰੀ ਨੂੰ ਬ੍ਰਿਟਿਸ਼ ਕੋਲੋਂ ਆਜ਼ਾਦ ਕੀਤਾ ਜਾਵੇ,
ਜੀ। ਜੀ।
ਤਾਂ ਹਿਟਲਰ ਦਾ ਕਹਿਣਾ ਸੀ ਵੀ ਤੁਸੀਂ ਉਹਨਾਂ ਦੇ ਗੁਲਾਮ ਹੀ ਠੀਕ ਜੀ।
ਹੂੰ
ਵੀ ਤੁਹਾਡੇ ਕੋਲੋਂ ਆਜ਼ਾਦੀ ਸੰਭਾਲੀ ਨਹੀਂ ਜਾਣੀ, ਤੁਹਾਡਾ ਜਿਹੜਾ ਸਿਸਟਮ ਮੈਂ ਵੇਖ ਚੁੱਕਾ ਵਾਂ ਵੀ ਤੁਸੀਂ ਤਰੱਕੀ ਤੁਰੱਕੀ ਕੋਈ ਨਹੀਂ ਕਰਨੀ, ਤੁਸੀਂ ਬਿਲਕੁਲ ਇਹਨਾਂ ਤੋਂ ਜੋ ਜੋ ਕੁਛ ਇਹ ਵੇਲੇ ਸਾਡੀ ਹੈਗੀ ਉਹ ਤੋਂ ਵੀ ਤੁਸੀਂ ਗਿਰ ਜਾਣਾ ਵਾ।
ਹੂੰ
ਮਤਲਬ ਉਹ ਸਾਫ਼ ਹੀ ਕਹਿਤਾ ਸੀ ਹਿਟਲਰ ਨੇ।
ਹਾਂਜੀ। ਓਕੇ ਓਕੇ ਓਕੇ, ਠੀਕ ਹੈ।
ਹਾਲਾਂਕਿ ਉਹ ਬ੍ਰਿਟਿਸ਼ ਦੇ ਖਿਲਾਫ ਲੜਦਾ ਪਿਆ ਸੀ।
ਜੀ ਜੀ ਜੀ।
ਤੇ ਇਹ ਇਹ ਸੋਚ ਕੇ ਗਿਆ ਸੀ ਵੀ ਚਲੋ ਇਹਨਾਂ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ।
ਹਾਂ, ਵੀ ਸਾਨੂੰ ਹੈਲਪ ਮਿਲੂਗੀ।
ਤੇ ਵੀ ਸਾਡੀ ਹੈਲਪ ਹਾਂ ਹੈਲਪ ਮਿਲੂਗੀ, ਪਰ ਉਹਨੇ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਦੇਖੋ, ਤੁਹਾਡੀ ਹੈਲਪ ਕਰਨ ਦਾ ਕੋਈ ਫਾਇਦਾ ਨਹੀਂਗਾ, ਤੁਸੀਂ ਮਤਲਬ ਤੁਹਾਡੀ ਰੇਸ ਹੀ ਇਦਾਂ ਦੀ ਆ।
ਹੂੰ। ਹੂੰ। ਹਾਂ।
ਤੇ ਇਸ ਕਰਕੇ ਮੈਂ ਤਾਂ ਇਹਦਾ ਹਾਂਜੀ।
ਮਤਲਬ ਕਹਿਣ ਦਾ ਵੀ ਹਾਂ, ਉਹ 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 ਜਿਹੜਾ ਜਿਹੜਾ ਸ਼ੁਰੂ ਤੋਂ ਜਿਹੜਾ ਟਰੈਂਡ ਬਣਿਆ ਹੋਇਆ ਉਹੀ ਚੱਲੀ ਜਾਂਦਾ ਵੀ ਦੂਜਿਆਂ ਨੂੰ ਅਸੀਂ ਸੁਪੀਰੀਅਰ ਆ ਅਤੇ ਦੂਜੇ ਇਨਫੀਰੀਅਰ ਆ।
ਹਾਂਜੀ, ਮਤਲਬ ਉਹ ਇਹ ਮੰਨਦੇ ਨੇ ਵੀ ਇਹਨਾਂ 'ਚ ਕੋਈ ਗੁਣ ਹੀ ਹੈ ਨਹੀਂ, ਜੇ ਗੁਣ ਹੁੰਦਾ ਤੇ ਜਿਹੜਾ ਮਰਜ਼ੀ ਆ ਕੇ ਢਾਹ ਕੇ ਇਹਨਾਂ ਦਾ ਰਾਜ ਕਰ ਜਾਂਦਾ।
ਜੀ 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 ਜੀ।
ਹਾਂਜੀ।
ਇੱਕ ਹੁਣ ਜਿਹੜੇ ਇਮੀਗ੍ਰੇਸ਼ਨ 'ਚ ਬੋਪਰਾਏ ਸਾਹਿਬ, ਮੈਨੂੰ ਦੱਸੋ ਵੀ ਹੇਰ ਫੇਰ ਜਦੋਂ ਜੀਅ ਕਰਦਾ ਸਰਕਾਰ ਜਿਹੜੀ ਸਟੇਟਮੈਂਟ ਦੇਣੀ ਹੈ ਉਹ ਦੇ ਦਿੰਦੀ ਆ, ਹੈ ਨਾ?
ਤੇ
ਕਿਹੜਾ ਰੂਲ ਕਿਤੇ ਟੈਰਿਫ ਲਾ ਤਾ, ਕਿਤੇ ਛੱਡ ਤਾ, ਕਿਤੇ ਵਧਾ ਤਾ, ਕਿਤੇ ਪੋਸਟਪੋਨ ਕਰਤਾ। ਵੀ ਜਿਹੜੀ ਜੁਡੀਸ਼ਰੀ ਦਾ ਜਿਹੜਾ ਰੋਲ ਬਣਦਾ ਉੱਥੇ ਦਖਲਅੰਦਾਜ਼ੀ ਦਾ, ਇਹ ਜੁਡੀਸ਼ੀਅ ਨੂੰ ਵੀ ਜੁਡੀਸ਼ਰੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ। ਅ ਜੁਡੀਸ਼ਰੀ ਤੁਹਾਨੂੰ ਮਤਲਬ ਜਿੱਦਾਂ ਸਰਕਾਰ ਬਹੁਮਤ 'ਚ ਹੋਵੇ ਨਾ, ਤੇ ਉਹ ਆਪਣੇ ਅਪੁਆਇੰਟ ਕਰ ਸਕਦੀ ਹੈ।
ਜੀ
ਸਰਕਾਰ ਹੁੰਦੀ ਆ ਲੈਜਿਸਲੇਚਰ, ਜਿੱਦਾਂ ਵੀ ਉਹਨਾਂ ਨੇ ਸੰਵਿਧਾਨ ਜਿਹੜੇ ਆ ਉਹ ਬਣਾਉਣੇ ਨੇ, ਬਿੱਲ ਬਣਾਉਣੇ ਬਣਾਉਣੇ ਨੇ।
ਜੀ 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 ਜੀ
ਤੇ ਕਾਨੂੰਨ ਬਣਾਉਣ ਤੋਂ ਬਾਅਦ ਉਹ ਜੁਡੀਸ਼ਰੀ ਆ ਜਾਂਦੀ ਆ ਵੀ ਉਹਨੂੰ ਅਹ, ਕੋਈ ਪ੍ਰੋਟੈਕਟ ਕਰਨਾ ਹਨਾ, ਕੋਈ
ਜੀ ਜੀ ਜੀ
ਭੜੋਜੇ ਦੇ ਉਹਦੇ ਵਿੱਚ ਦਖਲਅੰਦਾਜ਼ੀ ਕਰਨੀ ਸਰਕਾਰ ਦੇ ਫੈਸਲੇ।
ਜੀ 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 ਜੀ
ਤੇ ਜਦੋਂ ਇਹ ਬਹੁਮਤ ਜਿਹਾ ਇਹ ਆਪ ਅਹ, ਕਾਨੂੰਨ ਬਣਾਉਂਦੇ ਨੇ ਤੇ ਉਹਨਾਂ ਨੂੰ ਇੰਪਲੀਮੈਂਟ ਕਰਵਾਉਂਦੇ ਨੇ, ਤੇ ਜੇ ਕੋਈ ਇੱਦਾਂ ਜੱਜ ਕੋਈ ਫੈਸਲਾ ਲੈਂਦਾ ਆ, ਤੇ ਪਹਿਲੀ ਗੱਲ ਤੇ ਪਾਰਟੀ ਆਪਣੇ ਬੰਦੇ ਕਰਦੇ ਨੇ।
ਜੀ। ਹਾਂਜੀ।
ਹਾਂ, ਉਹਨਾਂ ਦੇ ਵਿੱਚ ਵੀ ਕੋਈ ਇੱਕ ਅੱਧਾ ਬੰਦਾ ਇੱਦਾਂ ਦਾ ਨਿਕਲ ਆਉਂਦਾ ਇਹਨਾਂ ਦੇ ਆਪਣੀ ਸਰਕਾਰ ਦਾ ਹੀ, ਜਿਹੜਾ ਕਿ ਅਹ, ਉਹਦੀ ਜਾਂ ਤੇ ਕੋਈ ਉਹਨਾਂ ਦੇ ਥੋੜਾ ਜਿਹਾ ਵੱਖਰਾ ਚੱਲਣ ਡਿਆ ਪੈਂਦਾ, ਤੇ ਉਹ ਕਹਿ ਦਿੰਦਾ ਵੀ ਅਸੀਂ ਇਹਨਾਂ ਦੇ ਜਿਹੜੇ ਕੰਮ ਆ ਉਹ ਰੋਕਦੇ ਆ।
ਜੀ ਜੀ। ਹਾਂਜੀ।
ਪਰ ਇਸ ਵੇਲੇ ਜੋ ਅਹ, ਆਮ ਅਮਰੀਕਨ ਪਬਲਿਕ ਹੈ ਨਾ, ਉਹਦੀ ਸਪੋਰਟ ਹੈ ਸਰਕਾਰ ਨੂੰ, ਕਿਉਂਕਿ ਅਮਰੀਕਾ ਦੀ ਜਿਹੜੀ ਪਬਲਿਕ ਆ ਉਹ ਬਹੁਤ ਜ਼ਿਆਦਾ ਅਹ, ਧਰਾਤਲ ਤੇ ਆ ਚੁੱਕੀ ਸੀ। ਇਹਨਾਂ ਦੇ ਕੋਲ ਪੈਸਾ ਪੂਸਾ ਬਹੁਤ ਘੱਟ ਆ ਇੱਥੇ।
ਜੀ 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 ਜੀ
ਹਰ ਇੱਕ ਇੱਕ ਗੋਰੇ ਦੇ ਬੈਂਕ ਦੇ ਅਕਾਊਂਟ ਦੇ ਵਿੱਚ ਪੰਜ ਸੱਤ ਹਜ਼ਾਰ ਡਾਲਰ ਤੋਂ ਵੱਧ ਪੈਸਾ ਨਹੀਂ ਪਿਆ ਇਸ ਵੇਲੇ।
ਜੀ
ਬੁਰੇ ਹਾਲਤ ਨੇ।
ਜੀ।
ਤੇ ਇੱਕ ਇਨਕਮ ਗੈਪ ਬਹੁਤ ਹੋ ਗਿਆ।
ਹਾਂਜੀ।
ਇਨਕਮ ਗੈਪ ਮੀਨਸ ਵੀ ਅਮੀਰ ਅੱਗੇ ਤੋਂ ਅਮੀਰ ਹੋ ਗਏ ਆ
ਜੀ।
ਤੇ ਗਰੀਬ ਜਿਹੜੇ ਹੋਰ ਗਰੀਬ ਹੋਈ ਜਾ ਰਹੇ ਨੇ।
ਹਾਂਜੀ ਹਾਂਜੀ।
ਤੇ ਇਸ ਚੀਜ਼ ਨੂੰ ਲੈ ਕੇ ਵੀ ਉਹ ਕਾਫੀ ਇਹਨਾਂ ਦੇ ਵਿੱਚ ਚੱਲਦਾ ਪਿਆ ਸੀ ਖਿੱਚੋਤਾਣ।
ਓਕੇ ਜੀ।
ਤੇ ਤੁਸੀਂ ਟੈਰਿਫ ਦੀ ਗੱਲ ਕੀਤੀ।
ਜੀ।
ਤੇ ਟੈਰਿਫ ਦੇ ਵਿੱਚ ਹੁਣ ਵੇਖੋ, ਇਸ ਵੇਲੇ ਜੋ ਸਟੇ ਚੱਲਦੀ ਪਈ ਆ ਚਾਈਨਾ ਦੇ ਨਾਲ ਇਹਨਾਂ ਦੀ ਇੱਕ ਲੜਾਈ ਕਹਿ ਲਓ ਵੀ ਉਧਰੋਂ ਵਧਾਉਂਦੇ ਨੇ, ਉਧਰੋਂ ਵਧਾਈ ਜਾਂਦੇ, ਮਤਲਬ ਬਿਲਕੁਲ ਲੜਾਈ ਦੇ ਵਿੱਚ ਚਲੇ ਗਏ ਨੇ।
ਜੀ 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 ਜੀ।
ਤੇ ਇਸ ਨੂੰ ਲੈ ਕੇ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਟ੍ਰੇਡ ਆਪਾਂ ਨਹੀਂ ਰੁਕਦੇ ਆ ਟੈਰਿਫ ਲਾਉਣੋਂ ਜਾਂ ਟੈਰਿਫ ਇੱਕ ਦੂਜੇ ਨੂੰ ਨੀਵਾਂ ਦਿਖਾਉਣੋਂ, ਤੇ ਇਹ ਜਿਹੜੀ ਟ੍ਰੇਡ ਵਾਰ ਆ ਇਹ ਰੀਅਲ ਵਾਰ ਦੇ ਵਿੱਚ ਕਨਵਰਟ ਹੋਣ ਲੱਗਿਆ ਟਾਈਮ ਨਹੀਂ ਲੱਗਣਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਤੀਜੇ ਯੁੱਧ ਦੇ ਬਿਲਕੁਲ ਆਸਾਰ ਬਣੇ ਹੋਏ ਆ। ਮੈਂ ਵੀ ਜਿਵੇਂ ਇੱਕ ਵੀਡੀਓ ਪੋਸਟ ਕੀਤੀ ਸੀ, ਬਹੁਤ ਸਾਰੇ ਹੋਰ ਵੀ ਜਿਹੜੇ ਬੁੱਧੀਜੀਵੀ ਆ ਜਾਂ ਯੂਟਿਊਬਰ ਆ, ਉਹਨਾਂ ਨੇ ਵੀ ਇਹ ਚੀਜ਼ ਦਾ ਐਕਸਪੈਕਟੇਸ਼ਨ ਕੀਤੀ ਆ ਵੀ ਥਰਡ ਵਾਰ ਕਦੋਂ ਵੀ ਲੱਗ ਸਕਦੀ ਆ।
ਹਾਂਜੀ। ਹਾਂਜੀ, ਬਸ ਇਹ ਮੁੱਢ ਇਦਾਂ ਹੀ ਵੱਜਦੇ ਹੁੰਦੇ ਆ।
ਜੀ
ਸੈਕਿੰਡ ਵਰਲਡ ਵਾਰ ਵੀ ਜਿਹੜੀ ਸੀ ਉਹ ਇਕਨੋਮੀ ਤੇ ਹੀ ਲੜੀ ਗਈ, ਕਿਉਂਕਿ ਜਦੋਂ ਕੰਟਰੀਆਂ ਬਰਬਾਦ ਹੋਣ ਲੱਗਦੀਆਂ ਨਾ, ਜਦੋਂ ਬੰਦਾ ਬਰਬਾਦ ਹੋਣ ਲੱਗਦਾ ਉਦੋਂ ਫਿਰ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ।
ਜੀ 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 ਜੀ
ਤੇ ਉਦੋਂ ਇਹਨਾਂ ਨੇ ਜਰਮਨੀ ਦੇ ਨਾਲ ਬਹੁਤ ਇਹਦੀ ਇਹਨਾਂ ਦੀ ਇਕਨੋਮੀ ਜਿਹੜੀ ਕ੍ਰੈਸ਼ ਕਰਾਈ ਸੀ।
ਜੀ ਜੀ ਜੀ
ਤੇ ਜਦੋਂ ਇਕਨੋਮੀ ਕ੍ਰੈਸ਼ ਹੁੰਦੀ ਆ, ਲੋਕ ਜਦੋਂ ਦੁਖੀ ਹੁੰਦੇ ਆ ਤੇ ਲੋਕ ਫਿਰ ਸਪੋਰਟ ਦਿੰਦੇ ਨੇ ਸਰਕਾਰ ਨੂੰ, ਮਤਲਬ ਬੇਤਹਾਸ਼ਾ।
ਜੀ ਜੀ। ਇੱਕ ਗੱਲ 'ਚ ਤਾਂ ਬੋਪਾਰਾਏ ਸਾਹਿਬ ਜਿਹੜੀ ਯੂ ਐਸ ਗੌਰਮੈਂਟ ਕਾਮਯਾਬ ਹੋ ਗਈ ਹੈ ਵੀ ਜਿਹੜੀ ਬਾਰਡਰ 'ਤੇ ਇਲੀਗਲ ਮਾਈਗ੍ਰੇਸ਼ਨ ਹੁੰਦੀ ਸੀ ਉਹ ਬਿਲਕੁਲ ਜਿਹੜੀ ਹੈਗੀ ਆ ਨਾ ਦੇ ਬਰਾਬਰ ਆ, ਜਾਣੀ ਕਿ ਉੱਥੇ ਹੁਣ ਇਹ ਪੱਤਾ ਵੀ ਕਹਿੰਦੇ ਵੀ ਫਰਕਣ ਨਹੀਂ ਦੇ ਰਹੇਗੇ।
ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ। ਇਸ ਵੇਲੇ ਜੇ ਇਸ ਇਹ ਇਹਨਾਂ ਦੀ ਇੱਕ ਪ੍ਰਾਪਤੀ ਹੀ ਮੰਨ ਸਕਦੇ ਆ ਇਸ ਇਸ ਸਰਕਾਰ ਦੀ ਵੀ ਬੜੇ ਚਿਰ ਪਿੱਛ ਬਾਅਦ ਇੱਕ ਕੋਈ ਸਰਕਾਰ ਆਈ ਹੈ ਜਿਹਨੇ ਕਿ ਆਹ ਵਾਲੀ ਸਫਲਤਾ ਹਾਸਲ ਕੀਤੀ ਆ।
ਜੀ
ਹੁਣ ਇਸ ਵੇਲੇ ਕੋਈ ਬਾਰਡਰ ਕ੍ਰਾਸ ਕਰਨ ਦਾ ਨਾਂ ਨਹੀਂ ਲੈ ਰਿਹਾ।
ਜੀ
ਏਜੰਟਾਂ ਦਾ ਜਿਹੜਾ ਮੱਕੜ ਜਾਲ ਸੀ ਉਹ ਵੀ ਖਤਮ ਹੋ ਚੁੱਕਾ ਆ।
ਜੀ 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 ਜੀ।
ਤੇ ਜੋ ਵੀ ਹਿਊਮਨ
ਜਿਹੜੇ ਜਿਹੜੇ ਬਾਰਡਰ 'ਤੇ ਬੈਠੇ ਸੀ ਲੋਕ, ਉਹ ਵੀ ਆਪਦੇ ਆਪਦੇ ਕੰਟਰੀਆਂ ਦੇ ਵਿੱਚ ਵਾਪਸ ਪਰਤ ਚੁੱਕੇ ਆ ਵੀ ਹੁਣ ਕੋਈ ਰਾਹ ਨਹੀਂ ਹੈਗਾ ਸਾਨੂੰ, ਹੁਣ ਕੋਈ ਪੋਸੀਬਿਲਿਟੀ ਹੈ ਨਹੀਂ ਗੀ।
ਬਿਲਕੁਲ ਬਿਲਕੁਲ। ਤੇ ਅਮਰੀਕਾ ਇੱਕ ਟ੍ਰੈਂਡ ਸੈੱਟ ਰਿਹਾ, ਜੋ ਟ੍ਰੈਂਡ ਇਹ ਸੈੱਟ ਕਰਦਾ ਬਾਕੀ ਵੈਸਟਰਨ ਕੰਟਰੀਆਂ ਆਪਣੇ ਆਪ ਇਹਨਾਂ ਦੇ ਮਗਰ ਲੱਗ ਜਾਂਦੀਆਂ। ਤੇ ਜੋ ਇੱਥੇ ਹੋਇਆ ਇਹ ਬਾਕੀ ਕੰਟਰੀਆਂ ਹੋਣ ਡਿਆ ਪੈਣਾ ਵਾ।
ਜੀ ਜੀ ਜੀ
ਤੇ ਹੁਣ ਇਹ ਜਿਹੜੇ ਅੱਗੇ ਕੰਮ ਸੀ ਨਾ ਵੀ ਆਈ ਜਾਣਾ, ਮਤਲਬ ਉਹ ਗੱਲਾਂ ਹੁਣ ਨਹੀਂ ਰਹਿਣੀਆਂ।
ਜੀ ਜੀ
ਇਲੀਗਲ ਮਾਈਗ੍ਰੇਸ਼ਨ ਮੇਰੇ ਖਿਆਲ ਹੁਣ ਨਹੀਂ ਹੋਇਆ ਕਰੂ,
ਜੀ ਜੀ ਜੀ। ਹੁਣ ਇੱਕ ਜੀ ਜੀ ਜਿਉਂ ਹੁਣ ਕਈ ਲੋਕ ਮੰਨਦੇ ਨਹੀਂ ਗੇ ਵੀ ਕੁਛ ਇਹਨਾਂ ਨੇ ਸਟੂਡੈਂਟ 'ਤੇ ਵੀ, ਜਿਵੇਂ ਸਟੂਡੈਂਟ 'ਤੇ ਵੀ ਇਹਨਾਂ ਨੇ ਸ਼ਿਕੰਜਾ ਕੱਸਿਆ ਵੀ ਸਟੂਡੈਂਟ ਦਾ ਕਹਿੰਦੇ ਆ ਵੀ ਇਹ ਵੀ ਅਸੀਂ ਤੁਹਾਡਾ ਜਿਹੜਾ ਤੁਹਾਡਾ ਸਟੱਡੀ ਤੋਂ ਬਾਅਦ ਹੈ ਵਰਕ ਪਰਮਿਟ ਤੁਸੀਂ ਲੈਂਦੇ ਹੋ, ਵੀ ਉਹ ਅਸੀਂ ਹੁਣ ਤੁਹਾਨੂੰ ਵਰਕ ਪਰਮਿਟ ਨਹੀਂ ਦਿਆ ਕਰਨਾ ਗਾ।
ਜੇ ਹੋਇਆ ਕਰੂਗੀ ਤੇ ਬਹੁਤ ਘੱਟ। ਹਾਂਜੀ। ਹੂੰ
ਵੀ ਜਿਹੜਾ ਇਹਨਾਂ ਦਾ ਇੱਕ ਪ੍ਰੋਗਰਾਮ ਸੀਗਾ ਉਹ ਵੀ ਇਹਨਾਂ ਨੇ ਬੰਦ ਕਰਤਾ, ਵੀ ਉਹ ਵੀ ਤਿੰਨ ਲੱਖ ਸਟੂਡੈਂਟ ਆ ਜਿਹੜਾ ਇੰਡੀਅਨ ਆ, ਵੀ ਉਹ ਵੀ ਇਹਨਾਂ ਨੂੰ ਇਹਨਾਂ ਦੀ ਤਿਆਰੀ ਆ ਵੀ ਉਹ ਵੀ ਅਸੀਂ ਵਾਪਸ ਕਰੀਏ।
ਹੂੰ ਬਿਲਕੁਲ ਠੀਕ ਆ। ਇਹ ਕਰੰਟ ਡਿਵੈਲਪਮੈਂਟ ਵਿੱਚ ਨਿਊਜ਼ ਹੈਗੀ ਆ। ਇਹਨਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ, ਉਹਨਾਂ ਦੇ ਵੀਜ਼ੇ ਰਿਵੋਕ ਕੀਤੇ ਨੇ ਤੇ ਇਵਨ ਡਿਟੇਨ ਵੀ ਕੀਤੇ ਨੇ ਕਈ ਲੋਕ ਸਟੂਡੈਂਟ ਜਿਹੜੇ ਕਿ ਓਵਰਸਟੇ ਕਰ ਆਪਣੇ ਹੈਗੇ ਸੀ ਕੰਡੀਸ਼ਨ 'ਚ।
ਜੀ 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 ਜੀ।
ਤੇ ਸਟੂਡੈਂਟਾਂ ਵਿੱਚ ਬਹੁਤ ਭਾਰੀ ਦਹਿਸ਼ਤ ਹੈ ਇਸ ਲੈ ਕੇ, ਕਿਉਂਕਿ ਸਟੂਡੈਂਟ ਜਿਹੜੇ ਹੀ ਵੇਖੋ, ਇਹਨਾਂ ਦੀ ਯੂਨੀਵਰਸਿਟੀਆਂ ਦੇ ਖਰਚੇ ਰੁਪਈਆਂ ਨੂੰ ਜਦੋਂ ਡਾਲਰਾਂ 'ਚ ਕਨਵਰਟ ਕਰਨਾ ਪੈਂਦਾ ਹੈ ਤੇ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ।
ਜੀ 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 ਜੀ।
ਤੇ ਜਿਹੜੇ ਉਹਨਾਂ ਨੂੰ ਅਗਲੇ ਤਿੰਨ ਸਾਲ ਜਾਂ ਚਾਰ ਪੰਜ ਮਿਲਦੇ ਸੀ ਸਟੱਡੀ ਕਰਨ ਤੋਂ ਬਾਅਦ, ਆਪਣੇ ਫੀਸਾਂ ਫੂਸਾਂ ਪੂਰੀਆਂ ਕਰਨ ਕਰ ਲੈਂਦੇ ਸੀ ਹਨਾ, ਤੇ ਥੋੜੇ ਬਹੁਤੇ ਕਈ ਵਾਰ ਜੋੜ ਵੀ ਲੈਂਦੇ ਸੀ, ਕਮਾ ਵੀ ਲੈਂਦੇ ਸੀ, ਉਹ ਗੱਲ ਨਹੀਂ ਹੈਗੀ।
ਜੀ।
ਤੇ ਕਿੰਨੇ ਆਉਣਾ ਪੜਨ?
ਹਾਂ, ਇਹ ਵੀ ਸਹੀ ਹੈ। ਇੱਕ ਬੋਪਰਾਏ ਸਾਹਿਬ, ਕੈਨੇਡਾ ਤੇ ਜਿਹੜਾ ਅਮਰੀਕਾ ਦੇ ਵਿੱਚ ਆਪਸ ਵਿੱਚ ਜਿਹੜਾ ਹੈਗਾ ਰਿਲੇਸ਼ਨ, ਆਪਾਂ ਨੂੰ ਪਤਾ ਹੀ ਆ ਹਨਾ, ਖਿੱਚੋਤਾਣ ਵਾਲਾ। ਤੇ ਮੈਂ ਇਹ ਵੀ ਸੁਣਿਆ ਵੀ ਲੋਕਾਂ ਨੇ ਕੈਨੇਡਾ ਵਾਲੇ ਯੂ ਐਸ ਟਰੈਵਲ ਕਰ ਨਹੀਂ ਰਹੇ ਹੁਣ, ਤੇ ਯੂ ਐਸ ਵਾਲੇ ਕੈਨੇਡਾ ਵਾਲੇ ਕੈਨੇਡਾ ਵਾਲੇ ਪਾਸੇ ਨੂੰ ਟਰੈਵਲ ਕਰਨ ਤੋਂ ਗੁਰੇਜ਼ ਕਰ ਰਹੇ ਆ।
ਹੂੰ। ਇਹ ਉਹ ਗੁਰੇਜ਼ ਕਰਦੇ ਪਏ ਨੇ ਜਿਹੜੇ ਆਪਣੇ ਮਾਈਗ੍ਰੈਂਟ ਸੀ ਨੇ, ਉਹਨਾਂ ਦੇ ਵਿੱਚ ਇਹ ਗੱਲ ਹੈਗੀ ਸੀ, ਕਿਉਂਕਿ ਪਹਿਲਾਂ ਵੇਖੋ ਉਧਰੋਂ ਜਦੋਂ ਕੈਨੇਡਾ ਗਵਰਨਮੈਂਟ ਨੇ ਸਖਤੀ ਕੀਤੀ ਸੀ, ਉਦੋਂ ਟਰੰਪ ਅਜੇ ਆਇਆ ਵੀ ਨਹੀਂ ਸੀ ਤੇ ਉਹ ਐ ਨੂੰ ਮੂੰਹ ਕੀਤਾ ਸੀ ਲੋਕਾਂ ਨੇ।
ਜੀ ਜੀ ਜੀ।
ਹੁਣ ਇਧਰੋਂ ਉਧਰ ਨੂੰ ਮੂੰਹ ਕੀਤਾ।
ਹੂੰ
ਤੇ ਇਸ ਵੇਲੇ ਜੋ ਕਰੰਟ ਸਿਚੁਏਸ਼ਨ ਆ, ਲੋਕੀ ਉਹਨਾਂ ਨੂੰ ਸਮਝ ਲੱਗ ਚੁੱਕੀ ਆ ਵੀ ਇਹ ਉਹ ਗੱਲਾਂ ਨਹੀਂ ਹੈਗੀਆਂ ਵੀ ਖਿਆਲੀ, ਮਤਲਬ ਮੂੰਹ ਜ਼ਬਾਨੀ ਕੰਮ ਨਹੀਂ ਹੋਣੇ, ਡਿਟੇਨ ਕਰਨਗੇ ਤੇ ਸਾਰਾ ਕੁਛ ਤੁਹਾਡਾ ਕੰਮ ਖਰਾਬ ਹੋ ਜਾਊਗਾ।
ਹੂੰ ਹੂੰ
ਜਿਹੜਾ ਬੰਦਾ ਡਿਟੇਨ ਹੋ ਗਿਆ, ਉਹ ਗਿਆ ਸਮਝ ਲਓ, ਉਹਦੇ ਸਾਰੇ ਪੇਪਰ ਪੂਪਰ ਉਹਨਾਂ ਦੇ ਫਿੰਗਰਪ੍ਰਿੰਟ ਲੈ ਲੈਣੀ ਆ, ਫੋਟੋ ਲਾ ਲੈਣੀ ਆ ਵੀ ਆਹ ਬੰਦਾ ਏਦਾਂ ਸੀ, ਆਹ ਸਿਚੁਏਸ਼ਨ ਸੀ, ਤੇ ਉਹਦਾ ਫਿਰ ਕੈਰੀਅਰ ਦਫਾ ਹੋ ਜਾਂਦਾ।
ਹੂੰ। ਕੰਮ ਕੰਮ ਕੁੰਮ ਦੇ ਕੀ ਹਾਲਾਤ ਹੈ ਬੋਪਰਾਏ ਸਾਹਿਬ? ਕੰਮ ਕੁੰਮ ਚੱਲ ਰਿਹਾ ਸਮੂਥਲੀ ਉਵੇਂ ਕਿ ਕੋਈ ਡਿਸਟਰਬ ਹੀ ਆ ਕੰਮ?
ਕੰਮ ਵੇਖੋ, ਜਿਹੜੇ ਅਹ ਆਪਣੇ ਭਾਈਚਾਰੇ ਨੂੰ ਲੈ ਕੇ ਗੱਲ ਕਰੀਏ ਹਨਾ, ਜਿੱਦਾਂ ਸਾਡੇ ਪੰਜਾਬੀ ਜਾਂ ਇੰਡੀਅਨ ਸੀ ਜ਼ਿਆਦਾਤਰ ਤੇ ਟਰੱਕ ਟਰੱਕਿੰਗ ਦੇ ਵਿੱਚ ਸੀ ਹਨਾ,
ਜੀ ਜੀ।
ਤੇ ਟਰੱਕਿੰਗ ਲਾਈਨ ਦੇ ਵਿੱਚ ਹੁਣ ਇਹਨਾਂ ਨੇ ਕਈ ਸਟੇਟਾਂ ਨੇ ਉੱਥੇ ਇੱਕ ਨਾ ਹੁੰਦੇ ਆ ਵੇਇੰਗ ਸਕੇਲ ਹੁੰਦੇ ਨੇ ਸੜਕ ਦੇ ਹਾਈਵੇ ਤੇ ਵੀ ਟਰੱਕ ਓਵਰਲੋਡ ਹੋਵੇ,
ਜੀ। ਹਾਂਜੀ। ਜੀ।
ਉਹ ਵੇਇੰਗ ਸਕੇਲ 'ਚ ਨਿਕਲਣਾ ਪੈਂਦਾ ਸਾਰਿਆਂ ਨੂੰ, ਨਹੀਂ ਤੇ ਉਹ ਮਤਲਬ ਇੱਕ ਤੇ ਰੂਲ ਆ। ਜਦੋਂ ਵੇਇੰਗ ਸਕੇਲ ਜਾਂਦੇ ਆ ਤੇ ਉੱਥੇ ਉਹਨਾਂ ਨੇ ਬੰਦੇ ਬਿਠਾ ਲਏ ਨੇ ਇਮੀਗ੍ਰੇਸ਼ਨ ਦੇ ਸਾਰੇ, ਤੇ ਉਹ ਨਾਲ ਦੀ ਨਾਲ ਟੈਸਟ ਲਈ ਜਾਂਦੇ ਨੇ ਇੰਗਲਿਸ਼ ਦਾ।
ਓਕੇ। ਅੱਛਾ।
ਉਹਨਾਂ ਨੂੰ ਕਹਿੰਦੇ ਆ ਵੀ ਆਹ ਕੁਛ ਲਿਖੋ ਇੰਗਲਿਸ਼ ਜਾਂ ਪੜ੍ਹੋ ਇੰਗਲਿਸ਼ ਹਨਾ।
ਅੱਛਾ ਜੀ।
ਤੇ ਇੰਨਾ ਆਵਾ ਉੱਠ ਚੁੱਕਾ ਸੀ ਗੈਵੀ ਜੀ, ਮੈਂ ਤੁਹਾਨੂੰ ਕੀ ਦੱਸਾਂ ਵੀ ਏਦਾਂ ਦੇ ਲੋਕ ਆ ਚੁੱਕੇ ਸੀ ਇੱਥੇ ਟਰੱਕਿੰਗ 'ਚ, ਇਹਨਾਂ ਨੂੰ ਇੰਗਲਿਸ਼ ਤੇ ਬਸ ਬੋਲ ਲੈਂਦੇ ਸੀ, ਏਦਾਂ ਲੱਗ ਦੂਗਾ ਵੀ ਬੜਾ ਇਹ ਵੈਲ ਐਜੂਕੇਟਡ ਹੋਊਗਾ, ਕਿਉਂਕਿ ਬੋਲਣਾ ਕੀ ਹੈ, ਬੰਦਾ ਸਿੱਖ ਜਾਂਦਾ ਆਸੇ ਪਾਸੇ ਚਾਰ
ਜੀ ਜੀ, ਸਿੱਖ ਜਾਂਦਾ, ਹਾਂਜੀ।
ਜੀ।
ਜਦੋਂ ਲਿਖਣਾ ਪੈਂਦਾ ਨਾ ਤੇ ਰੀਡ ਕਰਨਾ ਪੈਂਦਾ, ਉਦੋਂ ਪਤਾ ਲੱਗਦਾ ਵੀ ਇਹਦੀ ਕੀ ਕੁਆਲੀਫਿਕੇਸ਼ਨ ਹੈ।
ਜੀ। ਜੀ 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 ਜੀ। ਜੀ।
ਜਿਹੜੇ ਹਾਈਵੇ ਦੇ ਸਾਈਨ ਨਹੀਂ ਪੜ੍ਹ ਸਕਦਾ, ਸਪੀਡ ਲਿਮਟ ਨਹੀਂ ਪੜ੍ਹ ਸਕਦਾ, ਇੱਥੇ ਹਰ ਹਾਈਵੇ ਤੇ ਇੱਕ ਸਪੀਡ ਲਿਮਟ ਹੁੰਦੀ ਆ।
ਜੀ ਜੀ ਜੀ।
ਤੇ ਅੱਗੇ ਜਾ ਕੇ ਇੱਕ ਪੁਲ ਆਉਂਦਾ ਵਾ, ਇਹ ਮਤਲਬ ਅੱਗੇ ਜੇ ਕੋਈ ਪੁਲ ਆਵੇ ਨਾ ਜਿਹਦੀ ਉਚਾਈ ਇੰਨੀ ਨਹੀਂ ਹੈ ਨਾ, ਉਹਦੀ ਕਲੀਅਰੈਂਸ ਲਿਖੀ ਹੁੰਦੀ ਹੈ ਵੀ ਅੱਗੇ ਨਾ ਜਾਓ, ਉੱਥੇ ਕਲੀਅਰੈਂਸ ਘੱਟ ਆ।
ਹਾਂਜੀ। ਜੀ।
ਤੇ ਜਿਹੜਾ ਬੰਦਾ ਇੰਗਲਿਸ਼ ਹੀ ਨਹੀਂ ਪੜ੍ਹ ਪਾ ਰਿਹਾ, ਉਹ ਤੇ ਲੋਕਾਂ ਦੀ ਜਾਨ ਮਾਲ। ਇੱਥੇ ਬੜੇ ਹਾਦਸੇ ਹੋ ਚੁੱਕੇ ਨੇ, ਬੜੀਆਂ ਗੋਰੀਆਂ ਫੈਮਲੀਆਂ ਸਾਰੀਆਂ ਦੀ ਸਾਰੀਆਂ ਮਾਰੀਆਂ ਗਈਆਂ ਟਰੱਕਾਂ ਦੇ ਕੋਲ ਥੱਲੇ ਆ ਕੇ।
ਜੀ ਜੀ ਜੀ। Okay okay okay.
ਤੇ ਇਹ ਜਿਹੜੇ ਡਰਾਈਵਰ ਸੀ ਆਪਣੀ ਵੀ ਜਾਨ ਖਤਰੇ 'ਚ ਪਾ ਰਹੇ ਸੀ ਤੇ ਦੂਜਿਆਂ ਦੀ ਵੀ ਖਤਰੇ 'ਚ ਪਾ ਰਹੇ ਸੀ। ਇਹ ਕਈ ਮੈਂ ਵੀਡੀਓ ਵੇਖੀਆਂ, ਪੁਲ ਦੇ ਥੱਲੇ ਨਿਕਲਦੇ ਨਿਕਲਦੇ ਉੱਤੋਂ ਆਪਣੇ ਆਪ ਸਾਰਾ ਟਰੱਕ ਹੀ ਉਡਾ ਦਿੰਦੇ ਸੀ ਵੀ ਉਹ ਪੁਲ ਹੀ ਨੀਵੇਂ।
ਓਕੇ ਓਕੇ, ਯਾਨੀ ਕਿ ਹੁਣ ਉਹਨਾਂ ਉਹਨਾਂ ਤੇ ਸ਼ਿਕੰਜਾ ਧਰ ਲਿਆ ਇਹਨਾਂ ਨੇ ਜਿਹੜੇ ਅਨਪੜ੍ਹ ਬੰਦੇ।
ਹਾਂ, ਉੱਥੋਂ ਫੜੀ ਜਾਂਦੇ ਆ, ਅਰੈਸਟ ਕਰਦੇ ਆ, ਅਰੈਸਟ ਕਰਦੇ ਆ, ਕਈਆਂ ਨੂੰ ਦਸ ਹਜ਼ਾਰ ਡਾਲਰ ਜੁਰਮਾਨਾ ਪਾਉਂਦੇ ਆ ਮੌਕੇ ਤੇ ਹੀ।
ਓਕੇ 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 ਓਕੇ, ਠੀਕ ਹੈ।
ਤੇ ਜੇ ਕੋਈ ਬਹੁਤਾ ਕੇਸ ਉਦਾਂ ਦਾ ਗਿਆ ਗੁਜ਼ਰਿਆ, ਉਹਨੂੰ ਫੜ ਕੇ ਅਰੈਸਟ ਕਰਕੇ ਤੇ ਤੋਰਦੇ ਪਏ ਨੇ।
ਹਾਂ ਹਾਂ।
ਤੇ ਆਹ ਨੇ ਜੋਬਾਂ ਦੇ ਹਾਲਾਤ ਜਿਹੜੇ ਆਏ ਵੀ ਆ ਨਾ, ਮੈਂ ਇਹਨਾਂ ਦੀ ਜਿਹੜੀ ਲਾਈਫ ਇੱਥੇ ਜਿਹੜੇ ਗੈਰ ਕਾਨੂੰਨੀ ਰਹਿ ਰਹੇ ਸੀ ਜਾਂ ਜਿਹੜੇ ਇੰਨੇ ਕਾਬਲ ਨਹੀਂ ਸੀ, ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਲਾਂ ਵਾ।
ਹਾਂਜੀ। ਜੀ ਜੀ। ਅਲਟੀਮੇਟਲੀ ਫਿਰ ਉਹਨਾਂ ਨੂੰ ਤਾਂ ਕਿਨਾਰਾ ਕਰਨਾ ਹੀ ਪੈਣਾ, ਵਾਪਸ ਜਾਣਾ ਹੀ ਪੈਣਾ। ਕਿੰਨਾ ਕੁ ਚਿਰ ਉਹ ਲੁਕ ਛਿਪ ਕੇ ਰਹਿ ਲੈਣਗੇ ਜਾਂ ਕਰ ਲੈਣਗੇ ਉਹਨਾਂ ਨੂੰ?
ਹਾਂ
ਕੇਰਾਂ ਤਾਂ ਅਮਰੀਕਾ ਪ- ਵਾਪਸ ਭੇਜੂਗਾ, ਕੱਢੂਗਾ ਹੀ।
ਹਾਂ, ਅਮਰੀਕਾ ਹੁਣ ਹੋਇਆ ਵਾ ਪੂਰਾ ਰੂਲ ਰੈਗੂਲੇਸ਼ਨ ਵਾਂਗੂ ਐ ਸਟ੍ਰਿਕਟ, ਤੇ ਇੱਥੇ ਜਿਹੜੇ ਬੰਦੇ ਜਿਨ੍ਹਾਂ ਦਾ ਦਾਅ ਲੱਗ ਵੀ ਗਿਆ ਜਾਂ ਜਿਹੜੇ ਅੜੇ ਵੀ ਪਏ ਨੇ, ਉਹਨਾਂ ਨੂੰ ਵੀ ਇਹਨਾਂ ਨੇ ਇਹੋ ਜਿਹੇ ਕਾਨੂੰਨ ਬਣਾ ਬਣਾ ਕੇ ਛਾਂਟੀ ਕਰੀ ਜਾਣੇ। ਸਿਰਫ ਕਾਬਲ ਲੋਕ ਹੀ ਇਹਨਾਂ ਰੱਖਣੇ ਨੇ। ਵੇਖੋ, ਇਹਨਾਂ ਕੋਲ ਡਾਟਾ ਸਾਰਿਆਂ ਦਾ ਆ।
ਵੈਲ ਐਜੂਕੇਟਡ ਤੇ ਹਾਈਲੀ ਸਕਿਲਡ।
ਹਾਂ, ਜਿਹੜੇ ਕਿ ਮਤਲਬ ਇਹਨਾਂ ਦੀ ਯੂ ਐਸ ਗਵਰਨਮੈਂਟ ਨੂੰ ਟੈਕਸ ਕਟਾਉਂਦੇ ਨੇ, ਵਧੀਆ ਇੱਕ ਸ਼ਹਿਰੀ ਸਿਟੀਜ਼ਨ ਦੇ ਤੌਰ ਤੇ ਆਪਣੇ ਫਰਜ਼ ਨਿਭਾ ਰਹੇ ਨੇ, ਉਹਨਾਂ ਨੂੰ ਇਹ ਰੱਖਣਗੇ।
ਜੀ। ਜੀ ਜੀ।
ਤੇ ਬਾਕੀ ਜਿਹੜੇ ਆ ਲੋਕ ਜਿਨ੍ਹਾਂ ਨੂੰ ਮਤਲਬ ਖਤਰਾ ਸਮਝਦੇ ਨੇ, ਉਹਨਾਂ ਨੂੰ ਕੱਢੀ ਜਾਣਗੇ।
ਜੀ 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 ਜੀ। ਠੀਕ।
ਦੇਖੋ, ਇੱਕ ਸੜਕ ਦੇ ਉੱਤੇ ਬਿਲਕੁਲ ਹੀ ਜਿਹੜਾ ਕਾਬਲ ਨਹੀਂ ਹੈਗਾ, ਐਡਾ ਵੱਡਾ ਟਰੱਕ ਲਈ ਫਿਰਨ ਡਿਆ, ਉਹ ਤੇ ਇੱਕ ਮਤਲਬ ਮੌਤ ਦਾ ਸਮਾਨ ਹੀ ਤੁਰਿਆ ਫਿਰਨ ਡਿਆ ਨਾ ਹਾਈਵੇ ਤੇ।
ਬਿਲਕੁਲ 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 ਬਿਲਕੁਲ।
ਹਾਂਜੀ,
ਹੂੰ।
ਸੋ ਇਹ ਡਿਵੈਲਪਮੈਂਟ ਸੀ ਇਸ ਵੇਲੇ ਜਿਹੜੀਆਂ ਮੇਨ ਮੇਨ ਆ, ਤੇ ਲੋਕਾਂ ਸਾਡੇ ਭਾਈਚਾਰੇ ਨੂੰ ਪਤਾ ਹੀ ਹੋਣਾ ਵੀ ਜੋ ਇੱਥੇ ਦੇ ਲੋਕ ਰਹਿ ਰਹੇ ਨੇ ਕੀ ਕੀ ਫੇਸ ਕਰਦੇ ਪਏ ਨੇ, ਇਹ ਸਾਰੀ ਦੁਨੀਆ ਤੱਕ ਪਤਾ ਲੱਗਣਾ ਚਾਹੀਦਾ।
ਜੀ। ਜੀ ਜੀ। ਜੀ ਜੀ ਜੀ। ਚਲੋ ਬੋਪਾਰਾਏ ਸਾਹਿਬ, ਜੇ ਕੋਈ ਨਵੀਂ ਅਪਡੇਟ ਹੋਈ ਤਾਂ ਜ਼ਰੂਰ ਸਾਡੇ ਨਾਲ ਸ਼ੇਅਰ ਕਰਦੇ ਰਹੋ ਅਤੇ ਅੱਜ ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ ਤੁਹਾਡਾ ਵੀ, ਫਿਰ ਆਪਾਂ ਕਰਦੇ ਗੱਲ।
ਜੀ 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 ਬੋਪਾਰਾਏ ਸਾਹਿਬ, ਬਹੁਤ ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।